ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੱਖ ਜਗਤ ਨੂੰ ਬਹੁਤ ਵੱਡਾ ਮਾਣ ਹੋਇਆ ਜਥੇਦਾਰ ਸਾਹਿਬ ਤੇ। ਜਥੇਦਾਰ ਸਾਹਿਬ ਜੀ, ਇਹੋ ਜਿਹੀਆਂ ਕਾਰਵਾਈਆਂ ਕਰਦੇ ਰਹੋ, ਜੋ ਅਪਰਾਧੀ ਆ ਉਹਨੂੰ ਇਹੋ ਜਿਹੀ ਸਜ਼ਾ ਦਿੰਦੇ ਰਹੋ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ। ਬਹੁਤ ਤੁਹਾਡਾ ਧੰਨਵਾਦ ਜੋ ਤੁਸੀਂ ਕੱਲ੍ਹ ਕੀਤਾ, ਜੋ ਸੁਖਬੀਰ ਬਾਦਲ, ਜੋ ਵੀ ਅਕਾਲੀ ਦਲ ਨੇ ਮਾੜੀਆਂ ਨੀਤੀਆਂ ਅਪਣਾਈਆਂ ਸੀ, ਉਹਨਾਂ ਦਾ ਜਿਹੜਾ ਤੁਸੀਂ ਉਹਨਾਂ ਨੂੰ ਸਜ਼ਾ ਦਿੱਤੀ ਆ, ਬਹੁਤ ਚੰਗਾ ਕੀਤਾ। ਬਾਕੀ ਆਉਣ ਵਾਲੇ ਸਮੇਂ ਦੇ, ਅੱਜ ਤੱਕ ਮੇਰੀ ਤਕਰੀਬਨ ਚਾਲੀ ਸਾਲ ਤੋਂ ਉਮਰ ਉੱਪਰ ਆ, ਮੈਂ ਚਾਲੀ ਸਾਲਾਂ 'ਚ ਕੋਈ ਨਹੀਂ ਦੇਖਿਆ ਇਹੋ ਜਿਹਾ ਫੈਸਲਾ ਲਿਆ ਗਿਆ ਵੀ ਜਿਹੜਾ ਲੋਕਾਂ ਦੇ ਹੱਕ 'ਚ ਸਿੱਖਾਂ ਦੇ ਸੀਨੇ ਚੌੜੇ ਹੋ ਜਾਣ। ਅੱਜ ਤੁਹਾਡੇ ਫੈਸਲੇ ਤੋਂ ਬਹੁਤ ਸਿੱਖ ਜਗਤ ਖੁਸ਼ ਆ। ਐਕਣੇ ਖੁਸ਼ ਰੱਖਿਓ, ਇਕੱਲੇ ਇੱਕ ਪਰਿਵਾਰ ਨੂੰ ਖੁਸ਼ ਰੱਖਣ ਨਾਲ ਕੁਛ ਨਹੀਂ ਬਣਨਾ। ਦੇਖੋ, ਜਿਵੇਂ ਅੱਗੇ ਲੋਕ ਕਹਿੰਦੇ ਸੁਣਦੇ ਆ ਲੋਕਾਂ ਤੋਂ ਵੀ ਬਾਦਲ ਪਰਿਵਾਰ ਨੇ ਆਹ ਕੀਤਾ, ਉਹ ਕੀਤਾ, ਕਰਿਆ ਬਹੁਤ ਮਾੜਾ ਕੀਤਾ ਉਹਨਾਂ ਨੇ, ਜੋ ਵੀ ਕੀਤਾ ਸਾਰੇ ਅਕਾਲੀ ਦਲ ਨੇ ਕੀਤਾ ਪਹਿਲਾਂ। ਹੁਣ ਅੱਗੇ ਤੋਂ ਸੁਧਾਰ ਆਵੇ ਜੋ ਸਿੱਖਾਂ 'ਚ, ਜੋ ਸਿੱਖ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਉਹਦੀ ਸੇਧ ਨਾਲੇ ਚੱਲਣ, ਇਹੋ ਜਿਹੇ ਫੈਸਲੇ ਲੈਂਦੇ ਰਹੋ। ਬਹੁਤ ਵਧੀਆ ਉਪਰਾਲਾ ਤੁਹਾਡਾ, ਬਹੁਤ ਵਧੀਆ ਇਹ ਕੰਮ ਕੀਤਾ ਤੁਸੀਂ। ਸਾਰੇ ਸਿੱਖਾਂ ਨੂੰ ਤੁਹਾਡੇ ਤੇ ਬਹੁਤ ਮਾਣ ਆ, ਮਾਣ ਕਰਦੇ ਰਹਿਣ, ਇਹੋ ਜਿਹੇ ਫੈਸਲੇ ਲੈਂਦੇ ਰਹੋ। ਪਰਮਾਤਮਾ ਹਰ ਇੱਕ 'ਚ ਵੱਸਦਾ, ਹਰੇਕ ਦੇ ਨਾਲ ਜੁੜਿਆ ਹੋਇਆ, ਪਰਮਾਤਮਾ ਨਾਲ ਜਿਹੜਾ ਬੰਦਾ ਜੁੜਿਆ। ਪਰ ਕੁਛ ਕੁ ਫੈਸਲੇ ਪਹਿਲਾਂ ਗਲਤ ਲਏ ਗਏ ਨੇ, ਉਹਨਾਂ ਕਰਕੇ ਸਾਰਾ ਨਿਘਾਰ ਆਇਆ, ਸਿੱਖ ਡੇਰਿਆਂ ਕਨੀ ਨੂੰ ਭੱਜ ਲਏ, ਸਿੱਖ ਕਿਸੇ ਪਾਸੇ ਨੂੰ ਭੱਜ ਗਏ। ਇੱਕ ਦੋ ਕੁ ਜਥੇਬੰਦੀਆਂ ਨੇ ਜਿਹੜੀਆਂ ਉਹ ਕਹਿਣ ਲੱਗੇ ਝਿਜਕ ਨਹੀਂ ਕੋਈ। ਟਕਸਾਲ ਵਾਲੇ ਵੀਰ ਵੀ ਥੋੜ੍ਹੀ ਜਿਹੀ ਬੇਨਤੀ ਨੂੰ ਸਵੀਕਾਰ ਕਰੋ, ਟਕਸਾਲ ਦੀ ਜਿਹੜੀ ਮਰਿਆਦਾ ਉੱਥੇ ਚੱਲਣ ਦੀ ਕੋਸ਼ਿਸ਼ ਕਰੋ। ਜੋ ਟਕਸਾਲ ਨੇ ਪਹਿਲੀਆਂ 'ਚ ਜਥੇਦਾਰਾਂ ਨੇ ਟਕਸਾਲ ਦਿਆਂ ਨੇ ਕੀਤਾ, ਉਹ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਦੇਖੋ, ਇੱਕ ਚੀਜ਼ ਤਾਂ ਤੁਹਾਡੇ ਆਪਣੇ ਪੂਰੀ ਦੁਨੀਆ ਦੇ ਸਾਹਮਣੇ, ਮੈਂ ਬਿਲਕੁਲ ਅਨਪੜ੍ਹ ਬੰਦਾ, ਕੋਈ ਇਹਦੇ 'ਚ ਕਿੰਤੂ ਪਰੰਤੂ ਵਾਲੀਆਂ ਗੱਲਾਂ ਹੋ ਜਾਣਗੀਆਂ ਵੀ ਕੁਛ ਥੋੜ੍ਹਾ ਪੜ੍ਹਿਆ ਹੋਇਆ, ਪਰ ਜਿਹੜਾ ਕੁਛ ਸੁਖਬੀਰ ਬਾਦਲ ਦੇ ਬਾਪ ਨੂੰ, ਪ੍ਰਕਾਸ਼ ਬਾਦਲ ਨੂੰ ਫਖਰੇ ਕੌਮ ਦਾ ਅਵਾਰਡ ਮਿਲਿਆ ਹੋਇਆ, ਉਹ ਵਾਪਸ ਕਰਾਉਣ 'ਚ ਇੱਕ ਨਲਾਇਕੀ ਸੁਖਬੀਰ ਬਾਦਲ ਦੀ ਮੂਹਰੇ ਆ ਗਈ ਨਾ। ਜੇ ਸੁਖਬੀਰ ਬਾਦਲ ਉਹ ਟਾਈਮ 'ਚ ਰਾਜ ਦਾ ਨਿੱਘ ਨਾ ਇੰਨਾ ਮਾਣ, ਨਾ ਕੁਰਸੀ ਦਾ ਨਾ ਭੁੱਖਾ ਹੁੰਦਾ, ਉਹ ਪ੍ਰਕਾਸ਼ ਬਾਦਲ ਫਖਰੇ ਕੌਮ ਦਾ ਅਵਾਰਡ ਲੈ ਕੇ ਦੁਨੀਆ ਤੋਂ ਚਲਿਆ ਗਿਆ ਸੀ, ਉਹ ਤੋਂ ਵਾਪਸ ਤਾਂ ਨਹੀਂ ਸੀ ਹੋਣਾ। ਵਾਪਸ ਕਰਾਉਣ ਵਾਲਾ ਸੁਖਬੀਰ ਬਾਦਲ ਇੱਕ ਇਹਦੀ ਇਹ ਸੋਚ ਵੀ ਮੈਂ ਮੁੱਖ ਮੰਤਰੀ ਦੀ ਭੁੱਖ ਨੇ ਸਾਰਾ ਕੁਝ ਕਰਾਤਾ। ਲੋਕੋ, ਤੁਹਾਨੂੰ ਵੀ ਇਹ ਸੇਧ ਮਿਲਦੀ ਆ ਵੀ ਭੁੱਖ ਨਾ ਰੱਖੋ, ਪਰਮਾਤਮਾ ਕਿਸੇ ਨੂੰ ਭੁੱਖਾ ਨਾ ਸੌਂ ਭੁੱਖਾ ਕੋਈ ਉੱਠਦਾ ਭੁੱਖਾ ਕੋਈ, ਪਰ ਸੌਂਦਾ ਕੋਈ ਭੁੱਖਾ ਨਹੀਂ। ਇਹੋ ਜਿਹੀਆਂ ਨੀਤੀਆਂ ਨਾ ਰੱਖੋ, ਇਹ ਰੱਖੋ ਵੀ ਹਾਂ ਪਰਮਾਤਮਾ ਸਾਡਾ ਸਭ ਦਾ ਹੀ ਭਲਾ ਕਰੂ, ਪਰਮਾਤਮਾ ਦੇ ਮਗਰ ਲੱਗ ਕੇ ਚੱਲੋ। ਜੋ ਵੀ ਮਾੜੇ ਕੰਮ ਕਰਦਾ, ਦਮਾਲੇ ਬੰਨ੍ਹ ਕੇ, ਕੋਈ ਮੰਨ ਲਓ ਸਿੱਖੀ ਕਕਾਰ ਪਾ ਕੇ, ਉਹ ਸਾਰੇ ਛੱਡ ਦਿਓ। ਜਿਹੜਾ ਇਹ ਗੁਰੂ ਆ ਨਾ, ਇਹ ਬਖਸ਼ ਦਿੰਦਾ ਪਰ ਅਪਰਾਧੀ ਨੂੰ ਸਜ਼ਾ ਵੀ ਦਿੰਦਾ। ਜਿਹੜਾ ਗਲਤੀ ਕਰਦਾ ਉਹਨੂੰ ਬਖਸ਼ ਦਿੰਦਾ, ਗਲਤੀਆਂ ਕਰ ਜਿਹਨੇ ਗਲਤੀਆਂ ਕਰੀਆਂ ਨੇ ਉਹ ਤਾਂ ਛੱਡ ਦਿਓ, ਹਜੇ ਵੀ ਗੁਰੂ ਦੇ ਮਗਰ ਚੱਲ ਪਓ। ਜਿਹੜਾ ਅਪਰਾਧ ਕਰਦਾ ਉਹ ਬਖਸ਼ਿਆ ਨਹੀਂ ਜਾਣਾ, ਉਹਨੂੰ ਸਜ਼ਾ ਮਿਲਣੀ ਆ, ਜਿਵੇਂ ਸੁਖਬੀਰ ਬਾਦਲ ਨੂੰ ਮਿਲੀ ਆ। ਬਾਕੀ ਵਾਰ-ਵਾਰ ਇਹੀ ਬੇਨਤੀ ਆ, ਜਥੇਦਾਰ ਸਾਹਿਬ ਇੱਕਣੇ ਕਾਇਮ ਰਹੋ। ਜਿਹੜਾ ਪੰਜਾਬ ਦਾ ਘਾਣ ਸਰਕਾਰਾਂ ਕਰਨ ਲੱਗੀਆਂ ਨੇ, ਦਿੱਲੀ ਦਾ ਜ਼ੋਰ ਲੱਗਿਆ, ਸੈਂਟਰ ਦਾ ਜ਼ੋਰ ਲੱਗਿਆ, ਹੋਰ ਏਜੰਸੀਆਂ ਦਾ ਜ਼ੋਰ ਲੱਗਿਆ ਪੰਜਾਬ ਨੂੰ ਖਤਮ ਕਰਨ ਤੇ, ਪੰਜਾਬ ਪੈਰਾਂ ਤੇ ਹੋ ਸਕਦਾ ਜੇ ਤੁਸੀਂ ਜਥੇਦਾਰ ਸਾਹਿਬ ਆਪਦਾ ਰੋਲ ਇੱਕਣੇ ਅਦਾ ਕਰੋ ਸਹੀ ਤਰੀਕੇ ਨਾਲ, ਜਿਵੇਂ ਆ ਹੁਣ ਕੱਲ੍ਹ ਦੋ ਤਰੀਕ ਵਾਲੇ ਦਿਨ ਕੀਤਾ, ਇਹੋ ਜਿਹੀ ਰੋਲ ਨਿਭਾਉਂਦੇ ਰਹੋ ਜਥੇਦਾਰ ਸਾਹਿਬ। ਆ ਸਾਡੀ ਤਾਂ ਸਿੱਖਾਂ ਦੀ ਸੋਡੇ ਦੀ ਆਸ ਆ, ਬਸ ਇਹੋ ਜਿਹੇ ਰੋਲ ਨਿਭਾਓ। ਜੇ ਜਿਹੜਾ ਬਣਦੀ ਕਾਰਵਾਈ ਆ, ਦੇਖੋ ਜਿਹੜੇ ਆ ਟਿਕਟੋਕਾਂ ਤੇ ਸਿੱਖ ਨੱਚਦੇ ਫਿਰਦੇ ਨੇ ਜਾਂ ਜਿਹੜੇ ਸਿੱਖੀ ਦਾ ਭੇਖ 'ਚ ਫਿਲਮਾਂ ਬਣਾਉਂਦੇ ਨੇ, ਸਿੱਖਾਂ ਦੀ ਕਿਰਦਾਰ ਕੁਸ਼ੀ ਕਰਦੇ ਨੇ, ਇਹਨਾਂ ਤੇ ਵੀ ਐਕਸ਼ਨ ਲਵੋ। ਜੋ ਸਿੱਖੀ 'ਚ ਵੜ ਕੇ ਕੋਈ ਕਿਹੋ ਜਿਹੇ ਨਸ਼ੇ ਦਾ ਸੌਦਾਗਰ ਬਣਿਆ ਫਿਰਦਾ, ਕੋਈ ਕਾਸੇ ਦਾ ਬਣਿਆ ਫਿਰਦਾ, ਜਿਹੜਾ ਸਿੱਖੀ ਦਾ ਭੇਖ ਬਣਾਉਂਦਾ ਉਹਨੂੰ ਉਹਦੇ ਤੇ ਕਾਰਵਾਈ ਕਰਨ ਕਰ ਲਓ। ਜਿਹੜਾ ਸਿੱਖ ਜਿਹੋ ਜਿਹਾ ਹੁੰਦਾ ਉਹੋ ਜਿਹੀ ਸਿੱਖ ਦੀ ਛਵੀ, ਜਿਹੜੀ ਕੋਸ਼ਿਸ਼ ਕਰਦੇ ਨੇ ਸਿੱਖ ਦੀ ਛਵੀ ਖਰਾਬ ਕਰਨ ਦੀ, ਉਹਨਾਂ ਤੇ ਕਾਰਵਾਈ ਕਰੋ। ਤੇ ਬਾਕੀ ਆਹ ਤੁਸੀਂ ਕੱਲ੍ਹ ਵਾਲੇ ਫੈਸਲੇ ਤੋਂ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਹਾਂ, ਸੁਖਬੀਰ ਬਾਦਲ ਨੂੰ ਵੀ ਸੁਧਰਨ ਦਾ, ਸਮਝਣ ਦਾ ਮੌਕਾ, ਉਹਨੂੰ ਦੇਖ ਕੇ ਹੋਰ ਲੋਕਾਂ ਨੂੰ ਵੀ ਪਤਾ ਲੱਗੂ ਵੀ ਇਹਨੇ ਅਪਰਾਧ ਕੀਤੇ, ਇਹਨੂੰ ਇਹਨੇ ਗਲਤੀਆਂ ਕੀਤੀਆਂ, ਇਹਨੂੰ ਸਜ਼ਾ ਮਿਲੀ। ਔਰ ਸਜ਼ਾ ਵੀ ਤੁਸੀਂ ਬਹੁਤ ਵਧੀਆ ਦਿੱਤੀ ਆ, ਇਹੋ ਜਿਹੀ ਸਜ਼ਾ ਹੀ ਚਾਹੀਦੀ ਹੈ। ਰਾਜਨੀਤੀਆਂ ਕੀ ਨੇ ਤੱਕ ਜਦੋਂ ਗੁਰੂ ਦੇ ਤੋਂ ਉੱਤੇ ਕੋਈ ਨਹੀਂ ਉੱਠ ਸਕਦਾ, ਗੁਰੂ ਸਭ ਤੋਂ ਵੱਡਾ ਹੈ। ਗੁਰੂ ਤੋਂ ਵੱਡਾ ਜਿਹਨੇ ਬਣਨ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੇ ਸਰਸੇ ਵਾਲਾ ਬਣਾਇਆ ਸੀ, ਕੀ ਬਣ ਗਿਆ ਉਹਦਾ? ਸਾਰੀ ਦੁਨੀਆ ਦੇ ਸਾਹਮਣੇ ਆ ਗਿਆ। ਇੱਕ ਹੈਗਾ ਕਿਤੇ ਨਿਕਲ ਕੇ ਆਏ ਸਾਹਮਣੇ ਜਾਣ ਜੋਗਾ? ਗੁਰੂ ਨਾਲ ਕੋਈ ਟੱਕਰ ਨਹੀਂ ਲੈ ਸਕਦਾ, ਜਿਹਨੇ ਲਈ ਆ ਉਹ। ਲੋਕੋ ਤੁਸੀਂ ਹੋਰ ਵੀ ਸਮਝ ਲਿਓ ਜਿਹੜੇ ਸੁਣਦੋ ਕਰੋਗੇ ਵੀ ਸੁਖਬੀਰ ਬਾਦਲ ਨੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦਿਖਾਈ ਤੀ, ਅੱਜ ਉਹ ਉਹੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਝੁਕ ਝੁਕ ਕੇ ਖੜਨਾ ਪਿਆ। ਸਵਾਲ ਵੀ ਇੰਨੇ ਤਿੱਖੇ ਹੋਏ ਨੇ ਵੀ ਹਾਂ ਨਾ ਦੇ ਜਵਾਬ ਅੱਜ ਤੱਕਰ ਚਾਲੀ ਬਿਆਲੀ ਸਾਲਾਂ 'ਚ ਮੈਂ ਨਹੀਂ ਕਿਸੇ ਤੋਂ ਸੁਣੇ ਦੀ ਵੀ ਹਾਂ ਜਾਂ ਨਾ 'ਚ ਜਵਾਬ ਦੇ, ਹਾਂ ਨਾ 'ਚ ਜਵਾਬ ਦੇਣੇ ਪਏ। ਔਰ ਉਹਨੇ ਉਹੀ ਚੀਜ਼ਾਂ ਦੱਸਣੀਆਂ ਪਈਆਂ ਵੀ ਹਾਂ ਅਸੀਂ ਕੁਰਸੀਆਂ ਦਿੱਤੀਆਂ, ਅਸੀਂ ਇੱਥੇ ਸਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ, ਜੋ ਵੀ ਉਹ ਬਹੁਤ ਵਧੀਆ ਜਥੇਦਾਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਜਥੇਦਾਰ ਸਾਹਿਬ ਨੂੰ ਬੇਨਤੀ ਆ, ਗਾਹਾਂ ਵਾਸਤੇ ਹੋਰ ਵੀ ਟੀਮਾਂ ਛੱਡੋ ਪਿੰਡਾਂ 'ਚ ਵੀ, ਜੋ ਵੀ ਕਿਤੇ ਵੀ ਜਿੱਥੇ ਵੀ ਤੁਹਾਨੂੰ ਸ਼ਿਕਾਇਤ ਮਿਲਦੀ ਹੈ, ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਆ। ਪਿੰਡਾਂ ਦੇ ਵਿੱਚ ਵੀ ਜਥੇਦਾਰ ਕਮੇਟੀਆਂ ਬਣਨੀਆਂ ਚਾਹੀਦੀਆਂ ਨੇ ਵੀਹ ਵੀਹ ਪੰਜਾਹ ਪੰਜਾਹ ਪਿੰਡਾਂ ਦੀਆਂ, ਵੀ ਹਾਂ ਆਹ ਆਹ ਏਰੀਏ 'ਚ, ਆਹ ਜ਼ਿਲ੍ਹਿਆਂ 'ਚ, ਤਿੰਨ ਜ਼ਿਲ੍ਹਿਆਂ ਦੀ ਕਮੇਟੀ ਬਣ ਗਈ ਵੀ ਇੱਥੇ ਜੇ ਕੋਈ ਕਿਸੇ ਦਾ ਗਲਤ ਉਹ ਫੈਸਲਾ ਕਮੇਟੀ ਕਰੂਗੀ। ਇਹੋ ਜਿਹੇ ਜਥੇਦਾਰਾਂ ਦੀਆਂ ਕਮੇਟੀਆਂ ਪਿੰਡਾਂ 'ਚ ਵੀ ਜੇ ਦੋ ਤਿੰਨ ਜ਼ਿਲ੍ਹਿਆਂ ਦੀ, ਪੰਜ ਜ਼ਿਲ੍ਹਿਆਂ ਦੀ ਇੱਕਣ ਕਮੇਟੀਆਂ ਬਣਾ ਕੇ ਸਿੱਖੀ ਨੂੰ ਕਾਇਮ ਰੱਖੋ। ਸਿੱਖੀ ਬਿਨਾਂ ਪੰਜਾਬ ਦਾ ਕੁਛ ਨਹੀਂ ਬਣਨਾ। ਜਦੋਂ ਪੰਜਾਬ 'ਚ ਜੇ ਸਿੱਖੀ ਨਾ ਰਹੀ ਤਾਂ ਦੁਨੀਆ ਤੇ ਸਿੱਖੀ ਰਹੇ ਨਾ ਰਹੇ, ਪੰਜਾਬ ਗੁਰੂਆਂ ਦੀ ਧਰਤੀ ਆ, ਪੰਜਾਬ 'ਚ ਸਿੱਖੀ ਹੋਣੀ ਜ਼ਰੂਰੀ ਆ। ਜਥੇਦਾਰ ਸਾਹਿਬ ਨੂੰ ਬੇਨਤੀ ਆ, ਬਸ ਇਹੋ ਜਿਹੇ ਫੈਸਲੇ ਜ਼ਰੂਰ ਲਵੋ। ਹਰ ਮਹੀਨੇ ਇਹ ਮੀਟਿੰਗ ਹੋਣੀ ਚਾਹੀਦੀ ਹੈ ਵੀ ਇਹੋ ਜਿਹੇ ਫੈਸਲੇ ਦੀ ਹਰ ਇੱਕ ਮਹੀਨੇ 'ਚ ਜੇ ਦੋ ਵਾਰੀ ਨਹੀਂ ਤਾਂ ਇੱਕ ਵਾਰੀ ਇਹੋ ਜਿਹੇ ਫੈਸਲੇ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।